ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਇੱਕ ਵਾਰ ਬੜੇ ਹੀ ਪਿਆਰ ਨਾਲ ਆਖੋ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। ਜਿਨੀ ਤੁਧਨੋ ਧੰਨ ਕਿਹਾ, ਤਿਨ ਜਮ ਨੇੜ ਨ ਆਇਆ। ਗੁਰੂ ਨਾਨਕ ਸਾਹਿਬ ਜੱਗ ਨੂੰ ਤਾਰਨ ਲਈ ਆਏ ਸਨ। ਇਹ ਉਪਦੇਸ਼ ਕਰਦੇ ਸਨ, ਨਾਮ ਜਪੋ, ਧਰਮ ਦੀ ਕਿਰਤ ਕਰੋ ਤੇ ਵੰਡ ਕੇ ਛਕੋ। ਸੰਸਾਰ ਨੂੰ ਤਾਰਦੇ ਤਾਰਦੇ ਪਾਤਸ਼ਾਹ ਜੀ 18ਵੇਂ ਟਾਪੂ ਤੇ ਜਦੋਂ ਪੁੱਜੇ, ਉੱਥੋਂ ਦੇ ਰਾਜਾ ਸੁਗਰਸੇਨ ਰਾਜ ਕਰਦਾ ਸੀ। ਉੱਥੇ ਨਗਰ ਦੇ ਬਾਹਰ ਜਾ ਕੇ ਪਾਤਸ਼ਾਹ ਜੀ ਨੇ ਮਰਦਾਨੇ ਨੂੰ ਆਖਿਆ, ਇੱਥੇ ਇੱਕ ਨਗਰ ਵਿੱਚ ਝੰਡਾ ਬਾਡੀ ਰਹਿੰਦਾ ਹੈ, ਉਸ ਨੂੰ ਸੱਦ ਕੇ ਲਿਆਓ। ਮਰਦਾਨਾ ਪੁੱਛਦੇ ਪੁੱਛਦੇ ਝੰਡੇ ਦੇ ਘਰ ਪਹੁੰਚ ਜਾਂਦੇ ਹਨ ਤੇ ਝੰਡੇ ਨੂੰ ਜਾ ਕੇ ਸਾਰੀ ਗੱਲ ਦੱਸਦੇ ਹਨ ਕਿ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਆਪ ਜੀ ਨੂੰ ਯਾਦ ਕੀਤਾ ਹੈ। ਝੰਡਾ ਬਾਡੀ ਚੰਗੀ ਬਿਰਤੀ ਦਾ ਸੀ ਤੇ ਉਸਨੇ ਪਾਤਸ਼ਾਹ ਜੀ ਬਾਰੇ ਸਭ ਕੁਝ ਜਾਣਕਾਰੀ ਸੀ। ਜੋ ਵੀ ਉਹ ਆਪਣੇ ਸਤਿਗੁਰੂ ਜੀ ਲਈ ਲਿਜਾ ਸਕਦਾ ਸੀ, ਥਾਲ ਵਿੱਚ ਪਾ ਕੇ, ਥਾਲ ਸਜਾ ਕੇ ਆਪਣੇ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਲਈ ਤੁਰ ਪਿਆ। ਜਾ ਕੇ ਮੱਥਾ ਟੇਕਿਆ ਤੇ ਪਾਤਸ਼ਾਹ ਜੀ ਦੇ ਚਰਨਾਂ 'ਤੇ ਥਾਲ ਰੱਖਿਆ। ਅਰਜ਼ ਕੀਤੀ, ਪਾਤਸ਼ਾਹ ਜੀ, ਆਪ ਜੀ ਲਈ ਹੈ। ਤੇ ਕਿਹਾ ਕਿ ਉਹਨਾਂ ਰਾਹਾਂ ਤੋਂ ਬਲਿਹਾਰ ਜਾਂਦਾ ਹਾਂ ਜਿੱਥੋਂ ਮੇਰਾ ਸਤਿਗੁਰੂ ਜੀ ਆਪ ਚੱਲ ਕੇ ਆਏ ਹੋ। ਪਾਤਸ਼ਾਹ ਜੀ ਨੇ ਉੱਥੇ ਕੁਝ ਦਿਨ ਡੇਰਾ ਰੱਖਿਆ ਤੇ ਹਰ ਰੋਜ਼ ਸਤਸੰਗ ਹੁੰਦਾ ਸੀ। ਉੱਥੇ ਰਾਜਾ ਸੁਗਰਸੈਨ ਦਾ ਭਾਂਜਾ ਸੀ ਜਿਸ ਦਾ ਨਾਂ ਸੀ ਇੰਦਰਸੇਨ। ਇਹ ਝੰਡੇ ਬਾਡੀ ਦਾ ਪੱਕਾ ਮਿੱਤਰ ਸੀ ਤੇ ਇੰਦਰਸੇਨ ਝੰਡੇ ਬਾਡੀ ਦੀ ਗੱਲ ਨੂੰ ਕਦੀ ਮੋੜਦਾ ਨਹੀਂ ਸੀ। ਜਦੋਂ ਝੰਡੇ ਬਾਡੀ ਨੇ ਦੱਸਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਆਪ ਨਿਰੰਕਾਰ ਸਾਡੇ ਨਗਰ 'ਚ ਆਏ ਹਨ ਤੇ ਹਰ ਰੋਜ਼ ਸਤਸੰਗ ਹੁੰਦਾ ਹੈ, ਤੂੰ ਵੀ ਸਤਿਗੁਰੂ ਜੀ ਦੇ ਦਰਸ਼ਨ ਕਰ ਤੇ ਆਪਣਾ ਜੀਵਨ ਸਫਲਾ ਕਰ। ਤੇ ਇੰਦਰਸੇਨ ਨੇ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਸਤਿਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ, ਸਤਸੰਗ ਵੀ ਕੀਤਾ ਤੇ ਉਹਨੂੰ ਬਹੁਤ ਆਨੰਦ ਆਇਆ। ਉਸਨੇ ਇਹ ਗੱਲ ਜਾ ਕੇ ਆਪਣੇ ਮਾਮੇ ਰਾਜਾ ਸੁਗਰਸੇਨ ਨੂੰ ਸਾਰੀ ਦੱਸੀ ਤੇ ਆਖਿਆ ਕਿ ਆਪ ਨਿਰੰਕਾਰ ਸਾਡੇ ਨਗਰ ਵਿੱਚ ਆਏ ਹਨ, ਤੁਹਾਨੂੰ ਵੀ ਦਰਸ਼ਨ ਕਰਨ ਲਈ ਜ਼ਰੂਰ ਜਾਣਾ ਚਾਹੀਦਾ ਹੈ। ਰਾਜਾ ਵੀ ਚੰਗੀ ਬਿਰਤੀ ਦਾ ਸੀ। ਉਸ ਨੇ ਉਸੇ ਟਾਈਮ ਹੀ ਹੀਰੇ ਮੋਤੀ ਜਵਾਹਰਾਤ ਨਾਲ ਥਾਲ ਭਰਿਆ ਤੇ ਸਤਿਗੁਰੂ ਜੀ ਦੇ ਦਰਸ਼ਨ ਕਰਨ ਲਈ ਤੁਰ ਪਿਆ।
ਜਾ ਕੇ ਜਦੋਂ ਸੱਚੇ ਪਾਤਸ਼ਾਹ ਜੀ ਦੇ ਵੱਲ ਦਰਸ਼ਨ ਕੀਤੇ ਉਹਨੇ ਜਾ ਕੇ, ਤਾਂ ਉਹ ਬਹੁਤ ਮੋਹਿਤ ਹੋ ਗਿਆ। ਉਹਨਾਂ ਦੀ ਮੂਰਤ ਉਹਨੂੰ ਬਹੁਤ ਅੱਛੀ ਲੱਗੀ ਅਤੇ ਉਹਨਾਂ ਦੇ ਚਰਨਾਂ 'ਤੇ ਡਿੱਗ ਜਾਂਦਾ ਹੈ ਅਤੇ ਸੱਚੇ ਪਾਤਸ਼ਾਹ ਜੀ ਨੂੰ ਆਖਦਾ ਹੈ ਕਿ ਪਾਤਸ਼ਾਹ ਜੀ, ਆਪ ਜੀ ਮੈਨੂੰ ਆਪਣਾ ਸਿੱਖ ਬਣਾ ਲਓ। ਪਾਤਸ਼ਾਹ ਜੀ ਨੇ ਕਿਹਾ, ਜੇ ਤੂੰ ਮੈਨੂੰ ਆਪਣਾ ਗੁਰੂ ਬਣਾਉਣਾ ਹੈ ਤਾਂ ਤੈਨੂੰ ਭੇਟਾ ਦੇਣੀ ਪਵੇਗੀ। ਇੱਕ ਥਾਲ ਤਾਂ ਉਹ ਹੀਰੇ ਜਵਾਹਰਾਤ ਦਾ ਪਹਿਲੇ ਹੀ ਭਰ ਕੇ ਲਿਆਇਆ ਸੀ, ਤਾਂ ਉਸ ਨੇ ਸੋਚਿਆ ਕਿ ਹੋਰ ਮੰਗਵਾ ਲੈਂਦਾ ਹਾਂ। ਉਹਨੇ ਆਪਣੇ ਵਜ਼ੀਰ ਨੂੰ ਕਿਹਾ ਕਿ 3-4 ਥਾਲ ਹੋਰ ਭਰ ਕੇ ਲਿਆਓ ਹੀਰੇ ਜਵਾਹਰਾਤ ਦੇ ਇਸੇ ਤਰ੍ਹਾਂ ਦੇ। ਉਹ ਹੋਰ ਥਾਲ ਭਰ ਕੇ ਲਿਆਏ ਅਤੇ ਕਿਹਾ, ਪਾਤਸ਼ਾਹ ਜੀ ਨੂੰ ਕਿਹਾ, ਇਹ ਸਭ ਆਪ ਜੀ ਲਈ ਹੈ, ਆਪ ਜੀ ਲਈ ਭੇਟਾ ਹਾਜ਼ਰ ਹੈ, ਮੈਨੂੰ ਆਪਣਾ ਸਿੱਖ ਬਣਾ ਲਓ ਪਾਤਸ਼ਾਹ ਜੀ। ਪਾਤਸ਼ਾਹ ਜੀ ਨੇ ਕਿਹਾ, ਜੇ ਗੁਰੂ ਦਕਸ਼ਨਾ ਦੇਣੀ ਹੋਵੇ ਨਾ ਤਾਂ ਪਰਾਈ ਚੀਜ਼ ਨਹੀਂ ਦਿੱਤੀ ਜਾਂਦੀ, ਕੋਈ ਆਪਣੀ ਚੀਜ਼ ਦੇ। ਮਹਾਰਾਜ ਜੀ ਦੇ ਇਹ ਉਹਨੇ ਕਿਹਾ ਰਾਜਾ ਨੇ ਕਿ ਸੱਚੇ ਪਾਤਸ਼ਾਹ ਜੀ, ਇਹ ਸਭ ਮੇਰੇ ਖਜ਼ਾਨੇ ਵਿੱਚੋਂ ਹੀ ਹੈ, ਇਹ ਖਜ਼ਾਨੇ ਸਾਰੇ ਮੇਰੇ ਹੀ ਹਨ ਜਿਨ੍ਹਾਂ ਵਿੱਚੋਂ ਆਹ ਹੀਰੇ ਮੋਤੀ ਆਏ ਹਨ। ਪਾਤਸ਼ਾਹ ਜੀ ਨੇ ਕਿਹਾ ਕਿ ਇਹ ਤੇਰੇ ਕਿੱਥੋਂ ਹੋ ਗਏ? ਪਹਿਲਾਂ ਇਹ ਤੇਰੇ ਦਾਦੇ ਨੇ ਕਿਹਾ ਸੀ ਕਿ ਇਹ ਸਭ ਮੇਰਾ ਹੈ, ਇਹ ਸਾਰੇ ਹੀ ਖਜ਼ਾਨੇ ਮੇਰੇ ਹਨ, ਇਹ ਘਰ ਮੇਰੇ ਹਨ, ਇਹ ਮਹਿਲ ਮੇਰੇ ਹਨ, ਇਹ ਪ੍ਰਜਾ ਮੇਰੀ ਹੈ, ਸਾਰਾ ਕੁਛ ਮੇਰਾ ਹੈ। ਅਤੇ ਜਦੋਂ ਉਹ ਚੜ੍ਹਾਈ ਕਰ ਗਿਆ ਤਾਂ ਨਾਲ ਤਾਂ ਕੁਝ ਵੀ ਨਹੀਂ ਲੈ ਕੇ ਗਿਆ, ਜੇ ਉਹਦਾ ਹੁੰਦਾ ਤਾਂ ਉਹ ਨਾਲ ਵੀ ਤਾਂ ਲੈ ਕੇ ਜਾਂਦਾ। ਇਸੇ ਤਰ੍ਹਾਂ ਹੀ ਤੇਰੇ ਪਿਤਾ ਨੇ ਕਿਹਾ ਸੀ ਕਿ ਇਹ ਸਭ ਕੁਝ ਮੇਰਾ ਹੈ ਅਤੇ ਉਹ ਵੀ ਕੁਝ ਨਹੀਂ ਨਾਲ ਲੈ ਕੇ ਗਿਆ। ਅਤੇ ਹੁਣ ਇਹ ਸਾਰਾ ਕੁਝ ਤੇਰਾ ਹੈ ਅਤੇ ਤੂੰ ਇਸੇ ਭੁਲੇਖੇ ਵਿੱਚ ਹੈ ਕਿ ਇਹ ਸਭ ਮੇਰਾ ਹੈ। ਤੂੰ ਕੁਝ ਆਪਣੀ ਚੀਜ਼ ਦੇ ਜੋ ਤੇਰੀ ਹੋਵੇ, ਇਹ ਸਾਰੀਆਂ ਸ਼ੈਆਂ ਤਾਂ ਬੇਗਾਨੀਆਂ ਹਨ। ਪਾਤਸ਼ਾਹ ਜੀ ਨੇ ਕਿਹਾ, ਅੱਖਾਂ ਮੀਟ। ਜਦੋਂ ਉਸਨੇ ਅੱਖਾਂ ਮੀਟੀਆਂ ਤਾਂ ਪਾਤਸ਼ਾਹ ਜੀ ਨੇ ਉਸ ਨੂੰ ਪਿਛਲੇ ਕਈ ਜਨਮ ਵਿਖਾ ਦਿੱਤੇ ਅਤੇ ਕਿਹਾ ਕਿ ਪਿਛਲੇ ਜਨਮਾਂ ਵਿੱਚ ਕਿਵੇਂ ਤੂੰ ਵੱਖ-ਵੱਖ ਸਰੀਰ ਲੈ ਕੇ ਤੂੰ ਆਇਆ ਸੀ, ਤੇਰਾ ਇੱਕ ਤਨ ਦੂਜੇ ਜਨਮ ਦੇ ਵਿੱਚ ਨਾਲ ਨਹੀਂ ਆਇਆ। ਰਾਜੇ ਨੇ ਫਿਰ ਸੱਚੇ ਪਾਤਸ਼ਾਹ ਨੂੰ ਆਖਿਆ ਕਿ ਤੁਸੀਂ ਜੇ ਮੇਰੇ ਖਜ਼ਾਨੇ ਸਾਰੇ ਮੇਰੇ ਨਹੀਂ ਹਨ, ਇਹ ਧਨ ਦੌਲਤ ਮੇਰੀ ਨਹੀਂ ਹੈ, ਤਾਂ ਤੁਸੀਂ ਮੇਰਾ ਤਨ ਲੈ ਲਓ। ਪਾਤਸ਼ਾਹ ਜੀ ਨੇ ਕਿਹਾ ਕਿ ਜੇ ਤੂੰ ਹੁਣੇ ਮਰ ਜਾਏ ਤਾਂ ਇਹ ਸਰੀਰ ਕਿੱਥੇ ਆ? ਤੇਰੇ ਸਰੀਰ ਨੇ ਤਾਂ ਸੁਆਹ ਹੋ ਜਾਣਾ ਹੈ, ਇਹ ਵੀ ਤੇਰਾ ਨਹੀਂ ਹੈ ਰਾਜਨ। ਉਸਨੇ ਕਿਹਾ, ਫਿਰ ਮੇਰਾ ਮਨ ਲੈ ਲਓ। ਪਾਤਸ਼ਾਹ ਜੀ ਨੇ ਕਿਹਾ, ਮਨ ਵੀ ਤੇਰਾ ਕਿੱਥੇ ਹੈ? ਕਿਉਂਕਿ ਤੂੰ ਕਈ ਵਾਰ ਆਪਾਂ ਇੱਥੇ ਬੈਠੇ ਹੁੰਦੇ ਹਾਂ ਅਤੇ ਮਨ ਸਾਡਾ ਬਾਹਰ ਸੈਰ ਕਰ ਰਿਹਾ ਹੁੰਦਾ, ਉਹ ਸਾਡੇ ਕਹੇ 'ਚ ਨਹੀਂ ਹੁੰਦਾ ਮਨ।
ਉਸਨੇ ਆਖਿਆ, ਨਾ ਤਨ ਮੇਰਾ ਹੈ, ਨਾ ਧਨ ਮੇਰਾ ਹੈ, ਨਾ ਮਨ ਮੇਰਾ ਹੈ, ਮੈਂ ਫਿਰ ਕੀ ਦੇਵਾਂ ਆਪ ਜੀ ਨੂੰ ਪਾਤਸ਼ਾਹ ਜੀ? ਪਾਤਸ਼ਾਹ ਜੀ ਨੇ ਕਿਹਾ, ਜੋ ਕਹਿੰਦਾ ਹੈ ਨਾ ਕਿ ਮੈਂ ਕੀ ਦੇ ਦੇਵਾਂ, ਇਹ ਮੈਨੂੰ ਦੇ ਦੇ, ਇਹ ਮੈਂ ਮੈਨੂੰ ਦੇ ਦੇ। ਜਦੋਂ ਤੱਕ ਤੇਰੇ 'ਚ ਹੰਕਾਰ ਹੈ, ਉਦੋਂ ਤੱਕ ਮੈਂ ਨਹੀਂ ਆ ਸਕਦਾ ਤੇਰੇ ਵਿੱਚ, ਉਦੋਂ ਤੱਕ ਨਿਰੰਕਾਰ ਨਹੀਂ ਆ ਸਕਦਾ, ਜਦੋਂ ਤੱਕ ਤੇਰੇ ਅੰਦਰ ਮੈਂ ਰਹੇਗੀ। ਇਹ ਮੈਂ ਰਾਜਨ ਮੈਨੂੰ ਦੇ ਦੇ। ਰਾਜਾ ਰੋ ਪਿਆ। ਰਾਜੇ ਨੇ ਆਖਿਆ ਕਿ ਇਹ ਹੰਕਾਰ ਤਾਂ ਤੇਰੀ ਕਿਰਪਾ ਤੋਂ ਬਿਨਾਂ ਨਹੀਂ ਜਾ ਸਕਦਾ। ਰਾਜੇ ਨੇ ਮਸਤਕ ਆਪਣਾ ਪਾਤਸ਼ਾਹ ਜੀ ਦੇ ਚਰਨਾਂ 'ਤੇ ਰੱਖ ਦਿੱਤਾ ਤੇ ਰੋ ਰੋ ਕੇ ਅਰਜ਼ ਬੇਨਤੀ ਕਰ ਰਿਹਾ ਸੀ ਕਿ ਇਹ ਜਿਹੜੀ ਹਉਮੈ ਹੈ, ਹੰਕਾਰ ਹੈ, ਮੈਂ ਹੈ, ਇਹ ਤਾਂ ਨਿਰੰਕਾਰ ਜੀ ਆਪ ਜੀ ਦੀ ਕਿਰਪਾ ਤੋਂ ਬਿਨਾਂ ਨਹੀਂ ਜਾ ਸਕਦੀ। ਪਾਤਸ਼ਾਹ ਜੀ ਨੇ ਉਸਦੇ ਸਿਰ 'ਤੇ ਹੱਥ ਰੱਖਿਆ। ਪਾਤਸ਼ਾਹ ਜੀ ਨੇ ਕੀ ਕੀਤਾ, ਉਹਦੇ ਵਿੱਚੋਂ ਬੁਰਾਈਆਂ ਕੱਢ ਦਿੱਤੀਆਂ, ਕਿਉਂਕਿ ਆਪਣੇ ਸਾਰਿਆਂ ਵਿੱਚ ਕੋਈ ਨਾ ਕੋਈ ਬੁਰਾਈ ਹੁੰਦੀਆਂ। ਹੋਰ ਕਿਸੇ ਨੂੰ ਪਤਾ ਹੋਵੇ ਨਾ ਹੋਵੇ, ਆਪਾਂ ਨੂੰ ਖੁਦ ਆਪਣੇ ਬਾਰੇ 'ਚ ਪਤਾ ਹੁੰਦਾ ਕਿ ਮੇਰੇ ਵਿੱਚ ਕੀ ਬੁਰਾਈਆਂ ਹਨ। ਸੱਚੇ ਪਾਤਸ਼ਾਹ ਜੀ ਨੇ ਉਹਦੀ ਬੁਰਾਈਆਂ ਸਾਰੀਆਂ ਕੱਢ ਦਿੱਤੀਆਂ ਤੇ ਦੈਵਿਕ ਗੁਣ ਪ੍ਰਗਟ ਕਰ ਦਿੱਤੇ ਬਖਸ਼ਿਸ਼ ਕਰਕੇ। ਭਾਈ ਬਾਲਾ ਜੀ ਨੂੰ ਕਿਹਾ ਕਿ ਹੁਣ ਦੇਖੋ ਇਹ ਕੀ ਜਪ ਰਿਹਾ ਹੈ। ਨਾਲੇ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਭਜਨ ਵੀ ਦਿੱਤਾ। ਤੇ ਜਦੋਂ ਭਾਈ ਬਾਲਾ ਜੀ ਨੇ ਕੰਨ ਲਾ ਕੇ ਸੁਣਿਆ ਤਾਂ ਹੁਣ ਉਹ ਇਹ ਜਪ ਰਿਹਾ ਸੀ ਕਿ ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, ਕਿ ਸਾਰਾ ਕੁਛ ਤੇਰਾ ਹੀ ਹੈ, ਮੇਰੇ 'ਚ ਮੈਂ ਕੁਛ ਨਹੀਂ ਹਾਂ। ਤੇ ਨਾਲੇ ਉਹ ਨਾਮ ਜਪ ਰਿਹਾ ਜਿਹੜਾ ਪਾਤਸ਼ਾਹ ਜੀ ਨੇ ਉਹਨੂੰ ਨਾਮ ਦਿੱਤਾ, ਭਜਨ ਦਿੱਤਾ। ਸਾਹਿਬ ਨੇ ਕਿਹਾ, ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਜਾਓ ਹੁਣ ਰਾਜਨ, ਆਪਣਾ ਰਾਜ ਕਰੋ, ਆਪਣਾ ਰਾਜ ਭਾਗ ਸੰਭਾਲੋ। ਰਾਜੇ ਨੇ ਕਿਹਾ, ਹੁਣ ਕਿਹੜਾ ਰਾਜ, ਹੁਣ ਤਾਂ ਮੈਂ ਆਪ ਜੀ ਦਾ ਦਾਸ ਹਾਂ, ਮੈਂ ਹੁਣ ਆਪ ਜੀ ਦਾ ਹੋ ਗਿਆ ਹਾਂ। ਪਾਤਸ਼ਾਹ ਜੀ ਨੇ ਕਿਹਾ, ਮੈਂ ਕੋਈ ਘਰ ਬਾਰ ਛਡਾਉਣ ਲਈ ਨਹੀਂ ਆਇਆ ਸੀ ਕਿ ਕੰਨਾਂ ਵਿੱਚ ਮੁੰਦਰਾਂ ਪਾ ਕੇ ਤੂੰ ਜੰਗਲਾਂ ਵਿੱਚ ਤੁਰ ਪੈ। ਮੈਂ ਤਾਂ ਇਹ ਉਪਦੇਸ਼ ਦੇਣ ਆਇਆ ਹਾਂ ਕਿ ਗ੍ਰਹਿਸਥ ਵਿੱਚ ਰਹਿ ਕੇ ਸ਼ੁਭ ਕਰਮ ਕਰਕੇ ਨਾਮ ਜਪੋ ਤੇ ਆਪਣਾ ਜੀਵਨ ਸਫਲਾ ਕਰੋ। ਰਾਜਨ, ਤੈਨੂੰ ਪਰਮਾਤਮਾ ਨੇ ਤੈਨੂੰ ਰਾਜ ਬਖਸ਼ਿਆ ਹੈ। ਪਹਿਲਾਂ ਆਪਣਾ ਰਾਜ ਸਮਝ ਕੇ ਤੂੰ ਰਾਜ ਚਲਾਉਂਦਾ ਸੀ, ਹੁਣ ਪਰਮਾਤਮਾ ਦਾ ਰਾਜ ਸਮਝ ਕੇ ਪ੍ਰਜਾ ਦੀ ਸੇਵਾ ਕਰਿਆ ਕਰ, ਪ੍ਰਜਾ ਦਾ ਸੇਵਾਦਾਰ ਬਣ ਕੇ ਰਹਿ। ਰਾਜਾ ਜਦੋਂ ਰਾਜ ਮਹਿਲ ਗਿਆ, ਸਾਰੇ ਪਾਸੇ ਉਸਨੂੰ ਅਕਾਲ ਪੁਰਖ ਹੀ ਨਜ਼ਰ ਆ ਰਿਹਾ ਸੀ। ਵਜ਼ੀਰ ਵਿੱਚ, ਮੰਤਰੀ ਵਿੱਚ, ਸੈਨਾਪਤੀ ਵਿੱਚ, ਹਰ ਇੱਕ ਵਿੱਚ, ਮੰਤਰੀਆਂ ਵਿੱਚ, ਸਭ ਵਿੱਚ। ਤਾਂ ਉਹਨੂੰ ਘਟ ਘਟ ਵਿੱਚ ਉਹੀ, ਕਿਉਂਕਿ ਸੱਚੇ ਪਾਤਸ਼ਾਹ ਜੀ ਨੇ ਉਹਦੇ 'ਤੇ ਬਹੁਤ ਕਿਰਪਾ ਕਰ ਦਿੱਤੀ ਸੀ, ਉਹਨੂੰ ਬਹੁਤ ਉੱਚਾ ਬਣਾ ਦਿੱਤਾ ਸੀ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕਰਕੇ।
ਤੇ ਇਸ ਤਰ੍ਹਾਂ ਫਿਰ ਸੱਚੇ ਪਾਤਸ਼ਾਹ ਜੀ ਨੇ ਉਸ ਰਾਜੇ 'ਤੇ ਬੜੀ ਕਿਰਪਾ ਕੀਤੀ ਤੇ ਉਹਨੇ ਸਾਰੀ ਪ੍ਰਜਾ ਦੀ ਬੜੇ ਹੀ ਅਕਾਲ ਪੁਰਖ ਦਾ ਜੋ ਵੀ ਪਰਮਾਤਮਾ ਦਾ ਰਾਜ ਸਮਝ ਕੇ ਉਸਨੇ ਪ੍ਰਜਾ ਦੀ ਸੇਵਾ ਕੀਤੀ। ਤੇ ਪਰਮਾਤਮਾ ਦਾ ਰਾਜ ਸਮਝ ਕੇ ਉਹ ਸਾਰੀ ਉਮਰ, ਜਿੰਨੀ ਵੀ ਉਮਰ ਬਾਕੀ ਸੀ, ਉਹਦੇ ਵਿੱਚੋਂ ਉਸੇ ਤਰ੍ਹਾਂ ਹੀ ਧਰਮ ਦੀ ਕਿਰਤ ਕਰਦਾ ਰਿਹਾ, ਨਾਮ ਜਪਦਾ ਰਿਹਾ ਤੇ ਵੰਡ ਕੇ ਛਕਦਾ ਰਿਹਾ ਸਭ। ਇਸ ਸਿਧਾਂਤ ਨੂੰ ਅਪਣਾਉਂਦੇ ਹੋਏ।